ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਿਓ। ਪਿੰਡ ਮੱਤੇਵਾਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਤੇ ਇਸ ਵੇਲੇ ਭਾਊ ਨਿੰਮੇ ਕੋਲੇ ਮੱਤੇਵਾਲ ਪਿੰਡ ਦੇ ਵਿੱਚ ਆ। ਤਿੰਨ ਝੋਟੀਆਂ ਸੱਜਣੋ ਫੋਰ ਸੇਲ ਵਿਕਾਊ ਇਸ ਵੇਲੇ ਜਿਹੜੀਆਂ ਜਮਾਂ ਤਿਆਰ, ਬਿਲਕੁਲ ਤਾਜ਼ੀਆਂ ਸੂਈਆਂ। ਤੇ ਇੱਕ ਤੁਹਾਡੇ ਲਈ ਖਾਸ ਰਹਿਣ ਵਾਲੀ ਝੋਟੀ ਆ ਸੱਜਣੋ, ਜਿਹਦੀ ਤੁਹਾਨੂੰ ਬਹੁਤ ਚਾਹਨਾ ਰਹਿੰਦੀ ਆ। M29 ਦੀ ਆਪ ਤੇ ਕੋਹਿਨੂਰ ਦੀ ਮਗਰ ਵੀ ਸੱਜਣੋ। ਇਹਦੇ ਨਾਲ ਜਿਹੜਾ ਬੱਚੇ ਨੂੰ ਜਨਮ ਦਿੱਤਾ ਕਰਮ ਵਾਲੀ ਨੇ, ਉਹ ਵੀ ਇਹਦੇ ਕੋਲੇ ਕੱਟੀ ਆ। ਤੇ ਆਪ ਦਾ ਕੱਦ ਕਾਠ, ਲੇਵਾ ਭਾਂਡਾ, ਕੋਈ ਓੜਾ ਬੰਨਾ ਨਹੀਂ ਝੋਟੀ ਦਾ, ਸਿੰਗ ਵੀ ਬਹੁਤ ਚੰਗਾ ਤੇ ਆ ਵੀ ਮੈਂ ਕਹਿੰਦੀ ਮੈਂ ਹੀ ਆ। ਤੇ ਇੱਕ ਸੱਜਣੋ ਆ ਰਿੰਗ ਸਿੰਗ ਦੀ ਪਲੂਣ ਸੂਈ ਝੋਟੀ, ਗੱਲਾਂ ਬਾਤਾਂ ਹੋਈਆਂ ਵੀ ਖੀਰੀ ਆ ਹਜੇ ਸੱਜਣੋ। ਬਾਕੀ ਕੋਈ ਇੱਕ ਅੱਧਾ ਦੰਦ ਸਿੱਟਿਆ ਹੋਵੇ ਉਹ ਵੀ ਚੈੱਕ ਕਰਾ ਦਿਆਂਗੇ। ਤੇ ਬਾਕੀ ਬਹੁਤ ਟੌਪ ਦੀ ਝੋਟੀ ਆ, ਤਾਜੀ ਸੂਈ ਜਮਾਂ ਗਿੱਲੀ। ਆਜੋ ਭਾਊ ਨਿੰਮੇ ਤੋਂ ਜਾਣਕਾਰੀ ਲੈਨੇ ਆ, ਕੱਲਾ ਕੱਲਾ ਪਸ਼ੂ ਆਪਾਂ ਚਲਾ ਕੇ ਵੀ ਵੇਹਣੇ ਆ ਤੇ ਨਾਲੇ ਸੱਜਣੋ ਰੇਟ ਪੁੱਛਦੇ ਆ।
ਆਉਣਾ ਹੀ ਬੰਦੇ ਨੇ ਰਹਿਣੀ ਚਾਹੀਦੀ ਤੇ ਬੱਚੀ ਉਹਨਾਂ ਚੋਣ ਆਉਣਾ ਬੱਚੀ ਮੂੰਹ ਮਾਰ।
ਸੱਜਣੋ ਇਹ ਕੱਟੀ ਆ ਜਿਹੜੀ ਨੂੰ ਇਸ ਝੋਟੀ ਨੇ ਜਨਮ ਦਿੱਤਾ M29 ਦੀ ਨੇ। ਆਪ ਕੱਟੀ ਮਗਰ ਆ ਗਈ ਕੋਹਿਨੂਰ ਦੀ।
ਇੱਧਰ ਵੇਖੋ, ਇਹ ਆਹ ਥਣ ਵੇਖੋ ਇਹਦਾ ਹੁਣੇ
ਵੇਖੋ ਭਾਊ ਕਹਿੰਦਾ ਵੀ ਸਾਰੀ ਜੈਡ ਬਲੈਕ ਆ। ਕਿਆ ਬਾਤ ਆ। ਹਾਂ ਵੇਖੋ ਥਣ ਲੱਗੇ ਨਾ ਚਾਰਾਂ ਗੁੱਠਾਂ ਤੇ ਹੁਣੇ ਹੀ ਕਿੱਡੀ ਪਿਆਰੀ ਕੱਟੀ ਨੂੰ ਜਨਮ ਦਿੱਤਾ।
ਆਣਾ ਚਾਰੇ ਆਇਆ
ਤੇ ਭਾਊ ਜੀ ਸਤਿ ਸ੍ਰੀ ਅਕਾਲ ਤਾਂ ਬੁਲਾ ਦਈਏ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮਹਾਰਾਜ ਸੰਧੂ ਸਾਹਿਬ, ਕਿਰਪਾ ਬਾਬੇ ਦੀ।
ਹੋਰ ਸੁਣਾਓ, ਕਿਰਪਾ ਨਾ ਚੜ੍ਹਦੀ ਕਲਾ ਤੇ
ਹਾਂਜੀ ਹਾਂਜੀ, ਚੜ੍ਹਦੀ ਕਲਾ, ਠੀਕ ਆ। ਸਰੀਰ ਢਿੱਲਾ ਠੀਕ ਹੁਣ, ਕਿਰਪਾ ਵਾ, ਦਵਾਈ ਦਵੂਈ ਚੱਲਣ ਡਈ ਆ।
ਕਰੂਗਾ ਕਰੂਗਾ ਬਾਬਾ ਦੀਪ ਸਿੰਘ ਹੈ।
ਤੇ ਉਦੋਂ ਤੇ ਫਿਰ ਤੁਹਾਡੇ ਮੁੰਡਿਆਂ ਨੇ ਫਿਰ ਵੀਡੀਓ ਬਣਾਈ।
ਹਾਂਜੀ ਹਾਂਜੀ ਹਾਂਜੀ
ਸੰਧੂ ਸਾਹਿਬ, ਮੇਰੇ ਨਾ ਇੱਕ ਮਨ ਦੇ ਵਿੱਚ ਗੱਲ ਸੀ ਚੱਲਣ ਡਈ।
ਜੀ।
ਆਪਾਂ ਨਾ ਹੁਣ ਤੁਸੀਂ ਸਾਡੇ ਕੋਲ ਆਉਣ ਡੈ ਪਏ ਜੇ, ਭੈਣ ਭਰਾਵਾਂ ਨੂੰ ਪਹਿਲੋਂ ਤੇ ਸਤਿ ਸ੍ਰੀ ਅਕਾਲ ਸੱਚ ਬੁਲਾਈਏ ਤੁਹਾਡੇ ਚੈਨਲ ਦੇਖਣ ਵਾਲਿਆਂ ਨੂੰ।
ਹਾਂਜੀ ਹਾਂਜੀ ਹਾਂਜੀ
ਦੂਜਾ ਨੰਬਰ ਇਹ ਆ ਵੀ ਜਿੱਦਾਂ ਆਪਾਂ ਓਂਕਾਰ ਵਾ, ਭਾ ਸੁੱਖ ਵਾ, ਸ਼ਿਕਾਰ ਮਾਸ਼ੀਆਂ ਵਾਲੇ ਆ, ਬੰਦੇ ਵਾਹ ਵਾਹ ਮਿਲ ਕੇ ਜੁੜ ਗਏ ਤੁਹਾਡੇ ਨਾਲ।
ਹਾਂਜੀ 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 ਹਾਂਜੀ
ਆਪਾਂ ਆਪਣੇ ਏਰੀਏ ਦੇ ਜਿਹੜੇ ਬੰਦੇ ਆ ਨਾ, ਆਪਾਂ ਇਕੱਠੇ ਹੋਣਾ ਵਾ।
ਹਾਂਜੀ ਠੀਕ ਹੈ ਜੀ।
ਇਕੱਠੇ ਹੋ ਕੇ ਤੇ ਇਹ ਗੱਲ ਕਰਨੀ ਆ ਵੀ ਜੇ ਕਿਸੇ ਦੇ ਨਾਲ ਕੋਈ ਠੱਗੀ ਬੰਦਾ ਵਪਾਰੀ ਕਰਦਾ, ਉਹਨੂੰ ਜੁਰਮਾਨਾ ਰੱਖਾਂਗੇ।
ਜੀ, ਵਾਕਈ ਸਿਆਣੀ ਗੱਲ ਆ।
ਜੇ ਤੁਹਾਡੀ ਵੀ ਸਹਿਮਤੀ ਤੇ ਬਾਕੀ ਵਪਾਰੀ ਭਰਾਵਾਂ ਦੇ ਮੈਂ ਤੁਹਾਡੇ ਚੈਨਲ ਤੇ ਕਹਿ ਦੇਣ ਲੱਗਾ, ਜਿਸ ਤਰ੍ਹਾਂ ਮੈਂ ਕੋਈ 13 ਕਿਲੋ ਦੁੱਧ ਦੱਸਦਾ ਜਾਂ 11 ਜਾਂ 12 ਨਿਕਲਦਾ, ਉਹ ਠੱਗੀ ਨਾ ਕੋਈ ਭੈਣ ਭਰਾ ਗਿਣੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕੋਈ ਥਣ ਮਰਿਆ ਦੇਵੇ, ਥਣ ਅੱਧਾ ਦੇਵੇ ਮੈਂਹ ਦਾ, ਮੈਂਹ ਪਿੱਛਾ ਮਾਰਦੀ ਨਿਕਲੇ।
ਹਾਂ ਹਾਂਜੀ। ਹਾਂਜੀ।
ਅਸੀਂ ਇੱਕ ਦੋ ਬੰਦੇ ਜਿੱਦਾਂ ਚਲੋ ਹੁਣ ਸਿਆਣੇ ਚੰਗੇ ਬੰਦੇ ਜਿਹੜੇ ਪੜ੍ਹੇ ਲਿਖੇ ਮੁੰਡੇ ਆ, ਇੱਕ ਦੋ ਬੰਦਿਆਂ ਕਰਕੇ ਇਕੱਠੇ ਤੇ ਗੱਲ ਕਰਨੀ ਆ ਵੀ ਇਹ ਜੇ ਬੰਦੇ ਨੂੰ 10,000 ਜਾਂ 20,000 ਜੁਰਮਾਨਾ ਤੇ ਮੈਂਹ ਵੀ ਵਾਪਸ ਉਹਦੀ ਹੋਊਗੀ।
ਹਾਂਜੀ। ਹਾਂਜੀ।
ਇੱਕ ਵਾਰੀ ਕਰੂਗਾ, ਇੱਕ ਵਾਰੀ ਦੀ ਚਲੋ ਬੰਦੇ ਨੂੰ ਆਖਾਂਗੇ ਵੀ ਗਾਂਹ ਤੋਂ ਸੁਧਰ ਜਾ।
ਹਾਂਜੀ।
ਦੂਜੀ ਵਾਰੀ ਕਰੂਗਾ ਤੁਹਾਡੇ ਚੈਨਲ ਦੇ ਉੱਤੇ ਤੇ ਜੁਰਮਾਨਾ ਰੱਖਾਂਗੇ 10,000 ਜਾਂ 20,000 ਰੁਪਈਆ, ਤੇ ਮੈਂਹ ਵੀ ਉਹਦੇ ਘਰ ਵਾਪਸ ਆਊਗੀ।
ਤੇ ਇੱਕ ਜੇ ਆਪਣੇ ਵਪਾਰ ਲਾਈਨ ਦੇ ਵਿੱਚ ਏਕਾ ਹੋ ਜੇ ਤੇ ਕਿਸੇ ਦੇ ਪੈਸੇ ਵੀ ਨਹੀਂ ਮਰਦੇ, ਜਦੋਂ ਚਾਰ ਭੈਣ ਭਰਾ ਇਕੱਠੇ ਹੋ ਕੇ ਜਾ ਵੜਨ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ। ਬਾਕੀ ਦੂਜਾ ਨੰਬਰ ਇਹ ਆ, ਵੀ ਮੈਂ ਜਿਹੜਾ ਕੋਈ ਖੜੇ 2 ਜਾਂ 3 ਦਿਨ, ਇਹ ਨਾ ਹੋਵੇ 20-25 ਦਿਨਾਂ ਬਾਅਦ ਜਾਂ ਮਹੀਨੇ ਬਾਅਦ ਕਹਦੇ ਵੀ ਭਾਊ ਆਹ ਗੱਲ ਹੋ ਗਈ, ਸਾਹ ਵਾਲੀ ਸ਼ੈ ਵਾ।
ਹਾਂਜੀ। ਹਾਂਜੀ। ਹਾਂ, ਸਾਹ ਵਾਲੀਆਂ ਚੀਜ਼ਾਂ।
ਇੱਕ ਜਾਂ ਦੋਵਾਂ ਦਿਨਾਂ ਤੱਕ ਇਹ ਵੀ ਗੱਲ ਮੈਂ ਨਾਲ ਕਹਿਣਾ ਤੇ ਬੰਦੇ ਅੰਕਾਰ ਹੋਣਾ ਨਾਲ ਕਰਦੇ ਆ ਸਲਾਹ, ਇਹ ਗੱਲ ਕਰਨਾ ਗਾਂਹ ਮਤਲਬ ਕਿ ਇੱਕ ਗੱਲ ਕਰਨ ਦੇ ਨਾਲ ਵਾਧਾ ਹੋਊਗਾ ਆਪਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਦੂਜਾ ਇਹ ਆ ਵੀ ਤੁਹਾਡਾ ਸੁਭਾਅ ਬਹੁਤ ਚੰਗਾ ਵਾ, ਕੱਲੀ ਕੱਲੀ ਗੱਲ ਤੁਸੀਂ ਚੈਨਲ ਦੇ ਉੱਤੇ ਆਪਣੇ ਤੇ ਵਿਖਾਲਦੇ ਜੀ।
ਹਾਂਜੀ ਹਾਂਜੀ, ਧੰਨਵਾਦ ਹੈ।
ਮੈਂ ਤੇ ਪਹਿਲੀ ਤੇ ਗੱਲ ਜਦੋਂ ਦੀ ਆ ਵੀਡੀਓ ਸਾਰੇ ਬੰਦੇ ਪਾਉਂਦੇ, ਕੋਈ ਠੱਗੀ ਵਾਲਾ ਕੰਮ ਹੀ ਨਹੀਂ ਕਰਦਾ, ਕਿਉਂਕਿ YouTube channel ਜਿਹੜਾ ਵਾ ਨਾ ਬੜਾ ਚੰਗਾ ਕੰਮ ਆ।
ਹਾਂਜੀ ਹਾਂਜੀ, ਧੰਨਵਾਦ ਆ। ਹਾਂਜੀ।
ਇੱਥੇ ਕਈ ਬੰਦੇ ਸਾਡੇ ਕੋਲ ਵੀ ਮਾਲ ਖੜਦੇ ਆ, ਮਈਆਂ ਦਾ ਦੱਸੀ ਦਾ 8-8 ਕਿਲੋ ਦੁੱਧ ਤੋਂ 12-12 ਕਿਲੋ ਨਿਕਲ ਆਉਂਦਾ।
ਹਾਂ
ਗੇਮ ਇਹ ਆ ਵੀ ਚਲੋ ਅਸੀਂ ਵੀ ਸਾਂਭਦੇ ਆ, ਹੁਣ ਆ ਮਈਆਂ ਸਾਂਭਦੇ ਆ, ਦੇਖੋ ਕਿੰਨੀਆਂ ਕੱਟੀਆਂ ਖਰੀਆਂ ਵੀ ਚੰਗੀਆਂ।
ਹਾਂ, ਬਿਲਕੁਲ ਬਿਲਕੁਲ। ਆਨਲਾਈਨ ਕੰਮ ਮਾੜਾ ਨਹੀਂਗਾ ਭਾਊ ਜੀ, ਬਹੁਤ ਜ਼ਿਆਦਾ ਚੰਗਾ, ਤੇ ਪਰ ਵਿੱਚ ਕਈ ਬੰਦੇ ਮਾੜੇ ਆ।
ਆਨਲਾਈਨ ਕੰਮ ਬਹੁਤ ਜ਼ਿਆਦਾ ਚੰਗਾ, ਚਲੋ ਸਾਰੇ ਨਹੀਂ ਗੇ, ਕੋਈ ਇੱਕ ਅੱਧਾ ਹੋਊਗਾ ਮਾੜਾ, ਪਰ ਇਹ ਹੈਗਾ ਵੀ ਆਹ ਹੁਣ ਝੋਟੀ ਆ, ਜੇ ਆਪਾਂ ਇਹਦਾ ਮੁੱਲ ਮਤਲਬ ਕਿ 1.70 ਜਾਂ 1.5 ਲੱਖ ਮੰਗਣ ਡੇ ਆ, ਇਹਨੂੰ ਥਣ ਘੱਟ ਚੱਲ ਜੇ, ਥਣ ਮਰਿਆ ਚੱਲ ਜੇ, ਉਹ ਤੇ ਠੱਗੀ 'ਚ ਆ ਜਾਂਦਾ ਨਾ ਫਿਰ।
ਹਾਂਜੀ। ਹਾਂ। ਹਾਂਜੀ। ਆ ਗਿਆ ਆ ਗਿਆ, ਕੋਈ ਸ਼ੱਕ ਨਹੀਂ, ਉਹ ਤਾਂ ਮਾਰਿਆ ਗਿਆ।
ਜੇ ਦੁੱਧ ਇਹਦਾ 14 ਕਿਲੋ ਦੱਸਦੇ ਆ, 13 ਨਿਕਲ ਆਉਂਦਾ ਜਾਂ 12 ਨਿਕਲ ਆਉਂਦਾ, ਉਹ ਠੱਗੀ ਵਾਲਾ ਕੰਮ ਨਹੀਂ, ਕਿਉਂਕਿ ਡੰਗਰ ਦੂਜੇ ਥਾਂ ਉੱਪਰੇ ਥਾਂ ਜਾ ਕੇ ਫਰਕ ਪੈ ਜਾਂਦਾ।
ਉਹ ਉਹ ਨਹੀਂ ਕੋਈ ਠੱਗੀ ਆ। ਬਿਲਕੁਲ, ਕਿਲੋ 2 ਕਿਲੋ ਦੁੱਧ ਆਮ ਵੀ ਫਰਕ।
ਪਰ ਉਹ ਵੀ ਜਿਹੜਾ ਵਾ ਦੋਵਾਂ ਦਿਨਾਂ ਤੱਕ ਕੋਈ ਦੱਸਦੇ ਵੀ ਭਾਊ ਮੇਰੇ ਨਾਲ ਆਹ ਕੰਮ ਬੰਦੇ ਨੇ ਕੀਤਾ ਵਾ, ਉਹ ਬੰਦੇ ਨੂੰ ਜੁਰਮਾਨਾ ਗਾਂਹ ਤੋਂ ਰੱਖਾਂਗੇ।
ਬਿਲਕੁਲ।
ਆਪਾਂ ਗੱਲ ਕਰਦੇ ਇਹਨਾਂ ਬੰਦਿਆਂ ਨਾਲ ਸਾਰਿਆਂ ਨਾਲ, ਇੱਕ ਅੱਧਾ ਬੰਦਾ ਮੁਖੀ ਮਤਲਬ ਕਿ ਗੱਲ ਇਹਨਾਂ ਜਾਂ ਅੰਕਾਰ ਨੂੰ ਕਹਿ ਦਿੰਦੇ ਆ, ਬਾਕੀ ਤੁਹਾਡੇ ਤੇ ਸੁੱਟਦਾ ਵੀ ਗੱਲ, ਦੋ ਬੰਦੇ ਇਕੱਠੇ ਹੋ ਗਏ ਬੰਦੇ ਉਹਨੂੰ ਜੁਰਮਾਨਾ ਮੈਂ ਵੀ ਕਿਉਂ ਨਾ ਕਰਾਂ, ਜੇ ਮੈਂ ਕਰਦਾ ਤੇ ਮੈਨੂੰ ਵੀ ਜੁਰਮਾਨਾ ਲੱਗੇ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ। ਹਾਂ ਬਿਲਕੁਲ, ਜਦੋਂ ਆਪਾਂ ਮੰਨ ਲਓ ਆਪਾਂ ਜਦੋਂ ਸਾਰੀ ਯੂਨੀਅਨ ਹੀ ਬਣਾ ਲਈ ਤਾਂ ਸਮਝ ਲਓ ਇੱਕ ਪੈਸੇ ਨਹੀਂ ਮਰਦੇ, ਵੱਡੀ ਗੱਲ ਆ।
ਹੈਂ, ਕੰਮ ਸਾਫ ਸੁਥਰਾ ਤੇ ਵਧਾਉਣਾ ਵਾ ਕੰਮ ਆਪਾਂ। ਹਾਂ, ਤੇ ਕੰਮ ਵਧਾਉਣਾ ਵਾ। ਭੈਣ ਭਰਾ ਮਤਲਬ ਕਿ ਮਾਲ ਸਾਡੇ ਕੋਲ ਖੜੇ, ਅਸੀਂ ਕਹਿੰਦੇ ਵੱਧ ਤੋਂ ਵੱਧ ਚਲੋ ਅੱਗੇ ਮਾਲ ਵਿਕਣ ਡਿਆ ਤੇ ਹੁਣ ਵੀ ਵੱਧ ਤੋਂ ਵੱਧ ਹੋਰ ਕੰਮ ਚੰਗਾ ਹੋਊ। ਤੇ ਝੋਟੀ ਆ ਇਹ ਇੱਕ ਚੌਕ ਦਾ ਦੰਦ ਭੰਨਿਆ ਹੈ ਤੇ ਦੋਂਦੀ ਆ, ਦੋਂਦੀਆਂ ਨਹੀਂ ਗਿਣੀ ਜਾਣੀ ਕਿਉਂਕਿ ਇੱਕ ਦੰਦ ਉਤਰਾ ਭੰਨ ਗਈ, ਚੱਲ ਚੌਕੀ ਗਿਣ ਲਈਏ।
ਤੇ ਠੀਕ ਆ, ਚੌਕੀ ਗਿਣ ਲਈਏ। ਤੇ ਭਾਊ ਜੀ ਇਹ M29 ਦੀ ਇਹ ਗੱਲ ਮੈਂ ਪੁੱਛਣ ਲੱਗਾ ਸੀ।
ਇਹ ਆਪ ਹੈ M29 ਦੀ ਆ। ਹਾਂ, ਤੇ ਕੋਹੇ ਨੂਰ ਦੀ ਮਗਰ ਕੱਟੀ ਜੇ, ਅੱਜ 9 ਦਿਨ ਝੋਟੀ ਨੂੰ ਸੂਈ ਨੂੰ ਹੋਏ ਜੇ।
ਠੀਕ ਆ। 9 ਦਿਨਾਂ ਦੀ ਸੂਈ ਤੇ ਭਾਊ ਜੀ ਹੁਣ ਕਿੰਨੇ ਦੁੱਧ ਤੇ ਆ ਗਈ?
ਅਸਲ ਦੁੱਧ ਜਿਹੜਾ ਜਨਾ ਕਹਿਣ ਨੂੰ 14 ਲੀਟਰ ਕਹੀ ਜਾਈਏ, ਪਰ 12 ਲੀਟਰ ਦੁੱਧ।
ਹਾਂਜੀ। ਠੀਕ ਆ। 12 ਲੀਟਰ ਐਨ ਕੋਈ ਵੀ ਭੈਣ ਭਰਾ ਠਾਰ ਲੈ ਆ ਕੇ।
ਕੰਡਾ ਹੈਗਾ ਜੀ ਕੋਲ, ਜੇ ਕੰਡੇ ਤੇ ਚੜਾਉਣਾ ਉਹ ਤੇ 11 ਕਿਲੋ, ਲੀਟਰ ਵਾਲਾ 12, ਕੰਡਾ ਲੈਂਦਾ ਵਾ, ਕੰਡਾ ਵੀ ਪ੍ਰਿੰਸ ਵਿਖਾ ਲਾ ਇਧਰ ਨੂੰ ਲਿਆ।
ਠੀਕ ਆ। ਠੀਕ ਆ। ਓਕੇ, ਕਿਆ ਬਾਤ ਆ। ਹਾਂ ਵੀ ਅੱਜ ਪੱਕੇ ਕੰਮ ਹੋਰ ਵੀ ਕਰਤੇ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਦੁੱਧ ਦੁੱਧ ਵਾਲੀਆਂ ਨਾੜਾਂ ਲੇਵੇ ਤੇ ਬਹੁਤ ਚੰਗੀਆਂ ਕਰਮ ਵਾਲੀ ਦੇ ਹਨਾ।
ਬਹੁਤ ਜ਼ਿਆਦੀ ਸੰਧੂ ਸਾਹਿਬ, ਜ਼ਿਆਦੀ ਜ਼ਿਆਦੀ ਚੰਗੀ ਆ।
ਬਾਕੀ ਜਿਹਦਾ ਆਪਾਂ ਨਾਂ ਲੈਤਾ M29 ਹਨਾ, ਤੇ ਉਹਦੀਆਂ ਕੱਟੀਆਂ ਕਰਮ ਵਾਲੀਆਂ ਸੱਜਣੋ, ਇਹ ਨੋਟ ਕਰਿਓ ਵੀ ਚੰਗੇ ਦੁੱਧ ਤੇ ਚੱਲਦੀਆਂ ਆ।
ਦੇਖੋ ਜਾਤ ਵਾਲੀ ਕੱਟੀ ਆ,
ਜਿਹੜੀਆਂ ਬਰੀਕੀਆਂ ਇਹਨੇ ਲੇਵੇ 'ਚ ਕੀਤੀਆਂ ਨਾ,
ਜਿਹੜੀ ਆਪ ਨੂੰ ਵੇਖ ਕੇ ਵਿਖਾ ਤੇ ਨਾਲੇ ਬਹਿ ਬੂ ਕੇ ਵਿਖਾ
ਇਹ ਚੰਗੇ ਮਾਲ ਇਹ ਚੰਗੇ ਮਾਲੀ ਦੀਆਂ ਨਿਸ਼ਾਨੀਆਂ ਸੱਜਣੋ।
ਲੈ ਜਾ ਬੱਚੇ ਤੇ ਲੈ ਜਾ।
ਲੈ ਚੱਲ ਸ਼ੇਰਾ ਉੱਥੇ। ਵੇਖੋ ਸੱਜਣੋ, ਕਿਉਂਕਿ ਇਹਦੀਆਂ ਕੱਟੀਆਂ ਜਿਹੜੀਆਂ ਸੱਜਣੋ ਵਿਰਲਾਂ ਵੁਰਲਾਂ ਬਹੁਤ ਟੌਪ ਦੀਆਂ ਕੱਢਦੀਆਂ।
ਜਿਆਦੀ ਠੰਡੀ ਦੀ
ਕਿਆ ਬਾਤ ਆ,
ਇਸ ਤਰ੍ਹਾਂ ਹੀ ਮਤਲਬ ਕਿ ਧਾਰ ਲਵੇ ਉਸੇ ਵੇਲੇ ਖਲੋਈ ਦੀ ਖਲੋਤਾ, ਕਾਲੀ ਜੀ ਪੈਣ ਦੀ ਆ।
ਤੋਰ ਕੇ ਲਿਆਏ ਨਾ।
ਹਾਂਜੀ ਹਾਂਜੀ ਹਾਂਜੀ, ਆ ਵੇਖੋ, ਕੋਈ ਪਰਵਾਹ ਹੀ ਨਹੀਂ ਐ, ਧਾਰ ਲਓ ਤੁਸੀਂ।
ਅਸਲ ਘਰਾਣੇ ਦੀ ਮੈਂਹ ਆ ਹਨਾ, ਅਸਲ ਮਾਲੀ।
ਹਾਂ, ਅਸਲ ਤੇ ਜਿਆਦੀ ਚੰਗੀ, ਇਲਾਕੇ ਬੜੇ ਚੰਗੇ ਦੀ ਆ ਸੰਧੂ ਸਾਹਿਬ, ਇਲਾਕੇ ਬੜੇ ਚੰਗੇ ਦੀ ਆ।
ਕਿਆ ਬਾਤ, ਕਿਆ ਬਾਤ ਆ, ਜਿਉਂਦੀ ਰਵੇ ਕਰਮਾਂ ਵਾਲੀ ਹਨਾ। ਨਹੀਂ ਠੀਕ ਆ ਭਾਊ ਜੀ, ਕੋਈ ਚੱਕਰ ਨਹੀਂ। ਸੱਜਣੋ ਘਰੇ ਰੱਖਣ ਲਈ ਨਾ ਹੀਰਾ ਇਹ ਆ, ਤੇ ਮਗਰ ਵੀ ਹੀਰਾ ਇਹਦੇ ਕੱਟੀ ਆ ਗਈ, ਇੱਕ ਤੋਂ ਦੋ ਬਣ ਜਾਣੀਆਂ।
ਸੰਧੂ ਸਾਹਿਬ, ਟਾਈਮ ਇੱਕ ਗੱਲ ਮੇਰੀ ਸੁਣ ਲਓ, ਤੁਸੀਂ ਸਾਨੂੰ ਟਾਈਮ ਦਿੱਤਾ ਸੀ ਸਵੇਰੇ 10-11 ਵਜੇ ਦਾ।
ਹਾਂ ਹਾਂਜੀ, ਬਸ ਅਸੀਂ ਲੇਟ ਹੋਏ ਆ।
ਦੂਜੀ ਗੱਲ ਸੁਣ ਲਓ, 4 ਵੱਜ ਕੇ ਤੇ 4 ਮਿੰਟ ਹੀ ਹੁਣ ਹੋ ਗਏ ਜੇ ਇਸ ਵੇਲੇ।
ਹਾਂਜੀ
ਮੇਰੇ ਪਹਿਲਾਂ ਇੱਧਰ ਗੱਲ ਸੁਣ ਲਓ, 4 ਵੱਜ ਕੇ ਤੇ 4 ਮਿੰਟ ਹੋ ਗਏ ਜੇ।
ਹਾਂਜੀ ਹਾਂਜੀ ਹਾਂਜੀ,
ਮਈਆਂ ਸਵੇਰ ਦੀਆਂ 4 ਵਜੇ ਦੀਆਂ ਚੋਈਆਂ,
ਮੰਨ ਲਓ ਵੀ ਚਵਾਈ ਟਾਈਮ ਪੂਰਾ ਹੋ ਗਿਆ, ਕੋਈ ਸ਼ੱਕ ਨਹੀਂ।
ਚੁਆਈ ਟਾਈਮ ਪੂਰਾ ਹੋ ਗਿਆ ਵੀ ਚੁਆਈ ਟਾਈਮ ਪੂਰਾ ਹੋ ਗਿਆ ਜੀ।
ਠੀਕ ਆ,
ਤੇ ਸੰਧੂ ਸਾਹਿਬ ਜੀ, ਕੱਟੀ ਇੱਕ ਵਾਰੀ ਜੱਗੀ ਹੱਥ 'ਚ ਫੇਰ ਕੇ ਵਿਖਾ ਕਿੰਨੇ ਰੁਪਈਆਂ ਦੀ। ਤੁਸੀਂ ਵੀ ਸਿਆਣੇ ਜੇ, ਹੋਰ ਚੈਨਲਾਂ ਦੇ ਉੱਤੇ ਰੇਟ ਪੈਂਦਾ ਵਾ, ਹੋਰ ਚੈਨਲ ਦੇ ਉੱਤੇ ਤਾਂ 15 ਕਿਲੋ ਵੀ ਦੁੱਧ ਹੋਣਾ। ਪਰ ਆਪਾਂ ਗੱਲ ਇਹ ਕਹੀ ਆ ਵੀ ਸਾਫ ਸੁਥਰਾ ਤੇ ਚੰਗਾ ਕੰਮ ਸ਼ੁਰੂ ਤੋਂ ਕਰਦੇ ਰਹੇ ਆ ਤੇ ਮਾਲ ਵਿਕਣ ਡਿਆ।
ਵਾਕਿਆ ਹੀ
ਇਹ ਗੱਲ ਮੈਂ ਅੱਗੇ ਵੀ ਕਹੀ ਸੀ ਵੀ ਥੋੜਾ ਜਿਹਾ ਬੰਦਾ ਕੋਈ ਸਿਆਣਾ ਵਿੱਚ ਖਿਲਾਰੀਏ, ਜੇ ਕੋਈ ਠੱਗੀ ਕਰਦਾ ਤੇ ਉਹਨੂੰ ਜੁਰਮਾਨਾ ਰੱਖੀਏ।
ਹਾਂ
ਚਲੋ ਨਹੀਂ ਬੰਦਿਆਂ ਮੰਨੀ, ਅੱਜ ਮੈਂ ਮਨ ਦੀ ਗੱਲ ਆਪਣੇ ਦੀ ਕਹਿਤੀ ਆ।
ਠੀਕ ਆ ਜੀ।
ਜੇ ਚੰਗੀ ਲੱਗੂਗੀ ਭੈਣ ਭਰਾ ਸਾਰੇ ਅੰਕਾਰ ਉਹਨਾਂ ਨੂੰ ਤੇ ਆਪਾਂ ਚਲੋ ਇਹ ਵੀ ਗੱਲ ਕਰ ਦਾਂਗੇ।
ਬਾਕੀ ਉਹਨਾਂ ਕੋਲੇ ਵੀਡੀਓ ਚਲੀ ਜਾਣੀ ਹੁਣ।
ਹਾਂਜੀ ਹਾਂਜੀ ਸੰਧੂ ਸਾਹਿਬ, ਕੱਟੀ ਦੇ 1.5 ਲੱਖ ਦੀ, ਪਰ 1.30 ਦੀ ਦੇਣੀ ਆ।
ਠੀਕ ਆ ਜੀ, 1,30,000 ਤੇ ਵੀ ਨਹੀਂ ਨਹੀਂ ਕੋਈ ਸ਼ੱਕ ਨਹੀਂ, M29 ਦੀ ਕੱਟੀ ਆ, ਅਸਰ ਅਸਰ ਝੋਟੀਆਂ, ਕੋਈ ਸ਼ੱਕ ਨਹੀਂ, ਵਿਕ ਜਾਂਦੀਆਂ।
ਹਾਂ, ਬਾਕੀ ਤੁਸੀਂ ਦੱਸ ਦਿਓ ਵੀ ਜਾਇਜ਼ ਵਾ ਕਿ ਨਹੀਂ ਜਾਇਜ਼। 70,000 ਦੀਆਂ ਇਹੋ ਜਿਹੀਆਂ ਔਂਤਰਾਂ M29 ਦੀਆਂ ਔਂਤਰਾਂ ਵੇਚ। ਹਾਂ ਹਾਂ, ਬਾਕੀ ਕੱਟੀ ਜੇ ਕੋਈ ਸਾਂਭਦੇ ਮੈਨੂੰ 2 ਮਹੀਨਿਆਂ ਤੱਕ ਤੇ 30,000 ਦੀ ਕੱਟੀ ਮੈਂ ਲਵਾਂਗਾ।
ਹਾਂਜੀ,
ਕੋਈ 5 ਦੀ ਨਹੀਂ, 10 ਦੀ ਨਹੀਂ, 20 ਦੀ ਨਹੀਂ, ਕੱਟੀ ਸਾਂਭਦੇ ਪੁੱਠਾ ਬੰਨ੍ਹਦੇ 2 ਮਹੀਨਿਆਂ ਨੂੰ ਮੈਂ 30,000 ਦੀ ਕੱਟੀ ਲਵਾਂਗਾ।
ਕੋਈ ਸ਼ੱਕ ਨਹੀਂ। ਤੇ ਫਿਰ ਮਗਰ ਤਾਂ ਮੈਂ ਲੱਖ 'ਚ ਹੀ ਰਹਿ ਗਈ।
ਇਹ ਵੀ ਹਾਂ, ਵੀਡੀਓ 'ਚ ਕਹਿਤਾ 30 ਦੀ ਕੱਟੀ ਲਵਾਂਗਾ ਮੈਂ।
ਲਓ ਵੀ ਸੱਜਣੋ, ਹੁਣ ਇਹ ਗੱਲ ਨੋਟ ਕਰ ਲਿਓ।
ਆਹ ਵੇਖੋ ਜੈਟ ਬਲੈਕ ਆ, ਆਹ ਵੇਖੋ ਮੱਥਾ ਮੁੱਥਾ ਪਿਓਰ ਮਲ ਕੇ, ਭਾਵੇਂ ਕੋਈ ਇਹਦਾ ਟੈਸਟ ਕਰਾ ਦੇ।
ਨਹੀਂ ਉਹ ਤਾਂ ਝੋਟੀ ਆਪ ਤਾਂ ਹੁਣੇ ਹੀ ਦੱਸੀ ਜਾਂਦੀ ਆ, ਮੈਂ ਆਉਂਦੇ ਹੀ ਵੇਖ ਲਈ ਵੀ M29 ਦੀ ਕੱਟੀ ਆ।
ਹਾਂਜੀ ਹਾਂਜੀ ਹਾਂਜੀ, ਇੱਕ ਇੱਕ
ਤੇ 1.30 ਚੋਂ ਕੋਈ ਪਿਆਰ ਮੁਹੱਬਤ ਹੋ ਜੂ ਲਹਿੰਦੇ ਪੰਜਾਬ ਵਾਲਾ?
ਜੋ ਤੁਸੀਂ ਆਖ ਦਿਓ, ਮੋੜਨਾ ਨਹੀਂ ਆਪਾਂ, ਤੁਹਾਨੂੰ ਕਹਿਣਾ ਨਹੀਂ ਕੋਈ, ਮਤਲਬ ਕਿ ਫਤਿਹ ਦੇ ਮਸਲਾ ਨਹੀਂ ਕਰਦਾ।
ਨਹੀਂ, ਮਾੜਾ ਜਿਹਾ ਪਿਆਰ ਮੁਹੱਬਤ ਜਿਹਾ ਦੇ ਦਿਓ ਭਾਊ ਜੀ, ਵੀ ਇੰਨਾ ਕੁ ਆਪਾਂ ਛੋੜ ਛੱਪਾ ਜਿਹਾ ਕਰ ਦਿਆਂਗੇ।
ਹਾਂਜੀ
ਵੈਸੇ ਐਡੀਆਂ ਐਡੀਆਂ ਚੰਗੇ ਹੀਰੇ ਦਾ ਮੁੱਲ ਕੋਈ ਵੀ ਨਹੀਂ ਹੁੰਦਾ।
ਸੰਧੂ ਸਾਹਿਬ, 1000 ਰੁਪਇਆ ਛੋੜ ਕਰ
1,29,000।
29,000 ਦੀ ਦੇ, ਪਰ ਮਿਲਣੀ ਨਹੀਂ ਕਿਉਂਕਿ ਸਾਨੂੰ ਵੀ ਮਿਲ ਗਈ, ਆਪਾਂ ਵੀ ਛੋਟੇ ਮੁਨਾਫੇ ਨਾਲ ਦੇਂਦੇ ਆ।
ਨਹੀਂ ਕੱਟੀ ਦਾ ਕੋਈ ਓੜਾ ਬੰਨਾ ਨਹੀਂ।
ਇਹਦਾ ਮੈਂ ਗੱਲ ਅੱਗੇ ਕਿ ਵੀਰ ਭਰਾ ਦੀ ਮੈਂ ਸੁਣੀ ਸੀ, ਵਪਾਰੀ ਭਰਾ ਹੀ ਆ, ਉਹਨੇ ਇਹ ਗੱਲ ਕਹੀ ਵੀ ਬਾਈ ਮੈਂ ਚੋਂ ਮੁਨਾਫਾ 5000 ਵੀ ਲੈ ਲਓ, ਮੈਂ ਚੋਂ ਮੁਨਾਫਾ 10,000 ਵੀ ਲੈ ਲਓ, ਮੈਂ ਖੋਟੀ ਨਾ ਦਿਓ ਅਗਲੇ
ਹਾਂਜੀ ਹਾਂ ਬਿਲਕੁਲ, ਇਹ ਗੱਲ ਸੋਨੇ ਵਰਗੀ ਉਹਦੀ, ਇਹ ਗੱਲ ਸਹੀ ਆ।
ਹੈ। ਜੇ ਆਪਾਂ ਮਤਲਬ ਕਿ ਗੱਲ ਤਾਂ ਖੋਟੀ ਮੈਂ ਦੇਤੀ ਨਾ,
ਜਦੋਂ ਰੁਪਈਏ ਵੀ ਲੈ ਲਈਏ ਤੇ ਮੈਂ ਖੋਟੀ ਦੇ ਦਈਏ ਫਿਰ ਮਨ ਦੁਖਦਾ।
ਇੱਕ ਮੈਂ ਬੰਦਾ ਇਹਨਾਂ ਝੋਟੀਆਂ ਚੋਂ ਤਿੰਨੇ ਝੋਟੀਆਂ ਇੱਕ ਦੂਜੀ ਤੋਂ ਤਾਂ ਤਾਂ ਜਿਹੜਾ ਬੰਦਾ ਇੱਕ ਲੈ ਜੂ, ਚਾਰ ਝੋਟੀਆਂ ਹੋਰ ਮਗਰ ਜਾਣਗੀਆਂ।
ਹਾਂ ਮਗਰ ਜਾਣਗੀਆਂ, ਵਾਕਿਆ ਹੀ ਕੋਈ ਸ਼ੱਕ ਨਹੀਂ।
ਇਹ ਵੀ ਚਾਰ ਦੰਦ ਜੇ, ਝੋਟੀ ਕੋਲ ਦੁੱਧ ਤੇ 15 ਲੀਟਰ 14 ਹੋਵੇ।
ਠੀਕ ਆ,
ਜੇ ਕੰਡੇ ਤੇ ਚੜਾ ਖੜਨਾ ਤੇ ਫਿਰ 12.5 13, 12.5 13 ਇੰਨਾ ਕੰਡੇ ਵਾਲਾ ਦੁੱਧ ਹੋਊ।
ਠੀਕ ਆ। ਤੇ ਇਹਦੇ ਮਗਰ ਬੱਚਾ ਇਹਦੇ ਕੱਟਾ।
ਤੇ ਲੀਟਰ ਵਾਲਾ 14 ਹੀ ਹੋਊ, ਕੱਟਾ ਮਗਰ ਤੇ ਆ ਇਹਦੇ 15 ਦਿਨਾਂ ਦੀ ਸੂਈ ਜੀ, ਕੱਟਾ ਮਗਰ
ਇਹ ਕਿੰਨੇ ਟਾਈਮ ਦੀ ਸੂਈ? 15 ਦੀ ਸੂਈ, 12 12.5 ਕਿਲੋ ਤੱਕੜੀ ਵਾਲਾ ਦੁੱਧ ਆ।
ਕੰਡੇ ਵਾਲਾ ਕੰਡਾ ਹੈਗਾ ਕੋਲ, ਤੇ ਜੇ ਲੀਟਰ ਦਾ ਮਿਲਣਾ ਉਹਦੇ 14 ਹੋਊ।
ਠੀਕ ਹੈ। ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਇਹਦੀ ਵੀ, ਹਨਾ?
ਬਹੁਤ ਜ਼ਿਆਦਾ ਸਾਫ ਠੰਡੀ ਤੇ ਚੌਗੀ ਐਡਾ ਖੁੱਲਾ ਝਾੜ।
ਚੌਗੀ ਮੂੰਹ, ਵਿਰਲ ਵੁਰਲ ਬਹੁਤ ਚੰਗੀ ਲੱਗੀ ਆ, ਹਨਾ?
ਹਾਂਜੀ,
ਚੋਣ ਲੱਗਾ ਹੋਊਗਾ ਗਾਂ ਵਾਲਾ।
ਮੈਂ ਕਿਹਾ ਵੀ ਜ਼ਿਆਦਾ ਚੰਗੀ ਕਿ ਇੱਕ ਪਸਮਾ ਕੋਈ ਮੁੜ ਕੇ ਬਾਅਦ ਦੇ ਵਿੱਚ ਤੋਲਾ ਵੀ ਨਾ ਦੁੱਧ ਲਾਊ।
ਕਿਆ ਬਾਤ ਆ। ਠੀਕ ਹੈ, ਇੱਕੇ ਵਾਰੀ ਕਿੱਲੇ ਠੋਕਦੀ ਆ।
ਹਾਂ, ਇੱਕੇ ਠੰਡੀ ਧੀਰੀ ਦੇ ਵੀ ਬੜੀ।
ਤੇ ਪਿੱਠ ਪੁੜਾ ਵੀ ਸੱਜਣੋ ਚੰਗਾ। ਤੇ ਆ ਇਹਦੇ ਕੋਲੇ ਕੱਟਾ ਵੇਖੋ ਸੱਜਣੋ, ਵਿਰਲ ਲੱਗੀ ਆ, ਗਿੱਠ ਗਿੱਠ ਤੇ ਥਣ ਲੱਗਾ ਕਰਮ ਵਾਲੀ ਨੂੰ।
ਇੱਕ ਗੱਲ ਸੰਧੂ ਸਾਹਿਬ ਹੋਰ ਵੇਖੋ, ਆਹ ਚੀਜ਼ਾਂ ਵੇਖੋ, ਸਿੰਗਲ ਹੱਡੀ, ਸਿੰਗਲ ਹੱਡੀ, ਇਹ ਵੀ ਸਿੰਗਲ ਹੱਡੀ ਤੇ ਇਹ ਵੀ ਸਿੰਗਲ।
ਹਾਂਜੀ, ਹਾਂ, ਉਹ ਤਾਂ ਕਰਮ ਵਾਲੀ ਝੋਟੀ ਦਾ ਊੜਾ ਬੰਨਾ ਹੀ ਨਹੀਂ ਕੋਈ। ਹਾਂ,
ਜਿੱਦਾਂ ਚੁਣ ਚੁਣ ਕੇ ਕੱਲੀ ਇਹ ਤਿੰਨ ਮਈਆਂ ਲੈਣ ਦੇ ਉੱਤੇ ਸਾਰੀ ਦਿਹਾੜੀ ਸਾਡੀ ਲੰਘ ਗਈ।
ਮੈਂ ਕਹਿੰਦਾ ਫੇਰ ਵੀ ਸ਼ੁਕਰ ਆ ਮਹਾਰਾਜ ਦਾ। ਤੇ ਸੱਜਣੋ ਕਰਿਓ ਚੈੱਕ ਥਣ ਲੇਵੇ।
ਆਹ ਹੁਣ ਵੇਖੋ ਦੂਜੇ ਸੂਏ ਵਾਲੀ ਵਾਲਾ ਲੱਗਾ ਹੋਇਆ।
ਹਾਂ, ਕੋਈ ਸ਼ੱਕ ਨਹੀਂ, ਹਨਾ?
ਸੰਧੂ ਸਾਹਿਬ ਮੁੱਲ ਜਾਇਜ਼ ਜਿਹਾ ਹੀ ਕਰਦੇ ਆ, ਕਿਉਂਕਿ ਵੇਚਣ ਵਾਲੀ ਗੱਲ ਕਰੀਏ।
ਹਾਂ, ਗਾਂਹ ਹੁਣ ਆਪਾਂ ਨਵਾਂ ਮਾਲ ਕਰਕੇ ਤੇ ਚੱਲੀ ਚੱਲ ਗਏ ਹੁਣ ਤਾਂ ਰੂਮਦਾਰ।
ਮੁੱਲ ਭਾਵੇਂ 1.5 1.40 ਜਿੰਨਾ ਮਰਜ਼ੀ, 1.35 ਦੀ ਦੇ ਦੀ।
1,35,000 ਦੀ, ਉਹਦੇ ਚੋਂ ਪਿਆਰ ਮੁਹੱਬਤ।
ਹਾਂ, 1000 ਛੋੜ ਕਰਨੀ ਜਿਹੜੀ ਇਹਦੇ ਚੋਂ ਆਹ ਲੈ ਜੇ, ਆਹ ਲੈ ਜੇ, ਆਹ ਲੈ ਜੇ।
ਓਕੇ, 1.34 ਦੀ।
1.34।
ਨਹੀਂ ਠੀਕ,
ਸੰਧੂ ਸਾਹਿਬ ਇਹਨੇ ਇੱਕ ਦੰਦ ਭੰਨਿਆ ਜੀ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਜੀ।
ਠੀਕ ਆ। ਠੀਕ ਆ, ਖੀਰੀਆਂ 'ਚ ਹੀ ਗਿਣ ਲਏ ਹਜੇ।
ਖੀਰੀਆਂ ਜੀ, ਜੇ ਕੰਡੇ ਤੇ ਦੁੱਧ ਚੜਾਉਣਾ ਤੇ ਫਿਰ 10 ਕਿਲੋ ਹੋਊਗਾ, ਤੇ ਲੀਟਰ ਵਾਲਾ 11.5 12, 11.5 12।
ਠੀਕ ਆ। ਸੂਈ ਕਿੰਨੇ ਦਿਨਾਂ ਦੀ ਆ?
ਇਹਨੂੰ ਅੱਜ ਤੀਜਾ ਦਿਨ, ਚੌਥਾ ਹੀ ਲਾ ਲਓ, ਕੱਟੀ ਮਗਰ ਵਾ।
ਬੜਾ ਚੰਗਾ ਦੁੱਧ ਕਰਮ ਵਾਲੀ, ਕੱਟੀ ਵੀ ਬਹੁਤ ਚੰਗੀ,
ਮੈਂ ਨਾ ਕੱਟੀ ਚ 14 ਲੀਟਰ ਦੁੱਧ ਕਰੂਗੀ। ਹਾਂ ਹਾਂ, ਝਾਟ ਵਾਲਾ ਦੁੱਧ 12 ਲੀਟਰ ਹੀ ਸ਼ਾਇਦ ਹੋਵੇ।
ਭਲੂਣੀ ਹਨਾ? ਨਹੀਂ, ਚੰਗੇ ਘਰਾਣੇ ਦੀ ਆ। ਤੇ ਏਰੀਏ ਕਿਹੜੇ ਦੀਆਂ ਇਹ ਆਪਾਂ ਅੱਜ ਦੱਸਿਆ ਹੀ ਨਹੀਂ।
ਇਹ ਮੈਂ ਐਰਕਾ ਮਤਲਬ ਕਿ ਸਹਾਰ ਵੱਲ ਚਲ ਗਿਆ, ਅੱਗੇ ਵੀ ਜੀਂਦ ਤੋਂ ਅੱਗੇ ਲਿਆਉਂਦਾ ਰਿਹਾ ਮੈਂ ਮਾਲ, ਵੀਡੀਓ ਆਪਣੇ ਕੋਲ ਬਣੀਆਂ ਪਈਆਂ ਵਾ ਉਹ ਲੱਗ।
ਠੀਕ ਆ ਜੀ, ਓਕੇ, ਉਧਰ ਦੀਆਂ ਵੀ ਐ ਨਹੀਂ ਵੀ ਕਹਿਣ ਵਾਲੀ ਗੱਲ ਆ ਤੇ ਪੱਕੇ ਕੰਮ ਆ।
ਹਾਂਜੀ ਹਾਂਜੀ, ਕਹਿਣ ਵਾਲੀ ਨਹੀਂ ਗੱਲ, ਪੱਕੇ। ਹਾਂਜੀ,
ਨਹੀਂ ਠੀਕ ਆ ਸੱਜਣੋ, ਬਹੁਤ ਚੰਗੇ ਸਟਾਰਟ ਹੋਈ ਆ ਦੁੱਧ ਤੋਂ। ਕੱਟੀ ਦਾ ਪਿੱਠ ਪੁੜਾ ਬਹੁਤ ਚੰਗਾ ਤੇ ਥਣ ਦਾ ਸਾਈਜ਼ ਐਨ ਸਿੰਗ ਸੁੰਗਣਾ ਜਮਾਂ ਕਰਮ ਵਾਲੀ ਨੂੰ ਜਿਵੇਂ ਕੁਦਰਤ ਨੇ ਘੜ ਕੇ ਲਾਏ ਹੁੰਦੇ ਨਾ।
ਉਹ ਗਾਂ ਖਾਲੋ, ਉਹਦੇ ਗਾਂ ਨੂੰ ਇੱਕ ਗੱਲ ਹੋਰ ਜੇ, ਇਹਦਾ ਚੱਡਾ ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂਹ।
ਹਾਂਜੀ, ਹਾਂ, ਇਹ ਗੱਲ ਨੋਟ ਕਰ ਲਿਓ।
ਲੇਵਾ ਬੜਾ ਚੌੜਾ ਚੂੜਾ ਬੜਾ ਤੇ ਗਾੜੀਆਂ ਬੜਾ ਚੌੜਾ ਤੇ ਪਿੱਛੋਂ ਬੜਾ ਚੌੜਾ।
ਇਹਦੀ ਗਾੜੀ ਬਹੁਤ ਚੰਗੀ ਹੋਊ।
ਹਾਂ, ਗਾੜੀ ਮਤਲਬ ਕਿ 1.5 ਕਿਲੋ ਗਾੜ ਹੋਊ ਧਾਰ ਦੇ ਵਿੱਚ।
ਆਏ ਹਾਏ ਹਾਏ, ਬਸ ਪੁੱਤ ਬਸ, ਬੱਚਾ ਕਰ ਲਾ ਨੇੜੇ ਨਹੀਂ, ਇਹ ਕੈਮਰੇ ਤੋਂ ਵੀ ਡਰ ਜਾਂਦੀਆਂ।
ਲੋ ਨਹੀਂ ਕੁਛ ਨਹੀਂ ਆਂਦੀ, ਕੁਛ ਨਹੀਂ ਆਂਦੀ। ਧਾਰ ਦੇ, ਧਾਰ ਦੇ, ਧਾਰ ਦੇ, ਧਾਰ ਦੇ, ਕੁਛ ਨਹੀਂ। ਸੰਧੂ ਸਾਹਿਬ, ਇਹ ਆਂਦੀਆਂ ਕੱਖ ਨਹੀਂ ਚਵਾਰੀਆਂ, ਜਾਂਦੀਆਂ ਕੱਖ ਨਹੀਂ।
ਹਾਂ, ਨਹੀਂ ਠੀਕ ਆ।
ਆ ਵੇਖੋ ਓਏ ਧਾਰ ਲਈ ਜਾਂਦੀ ਕੋਈ ਚੋਣ ਫਿਰ ਜਿਆਦੀ ਚੰਗੀ ਦੇ ਧਾਰ।
ਕਿਆ ਬਾਤ ਆ। ਲਓ ਵੀ ਮਿੱਤਰੋ, ਦੋ ਝੋਟੀਆਂ ਗਾਵਾਂ ਵਰਗੀਆਂ ਸੀਲ ਕਹਿ ਦਈਏ ਹੁਣ ਆਪਾਂ।
ਹਾਂਜੀ ਹਾਂਜੀ।
ਕੋਈ ਸ਼ੱਕ ਨਹੀਂ ਵੀ ਕਹਿੰਦਾ ਭਾਵਾਂ।
ਸੰਧੂ ਸਾਹਿਬ, ਇੱਕ ਗੱਲ ਹੋਰ ਵੀ ਜੇ, ਆਪਾਂ ਕੋਈ ਇਹਨਾਂ ਮਈਆਂ ਨੂੰ ਕੋਈ ਇਹੋ ਜਿਹੀ ਸ਼ੈ ਨਹੀਂ ਜੇ ਦਿੱਤੀ ਵੀ ਜਿਹੜੀਆਂ ਬੇਹੋਸ਼ੀਆਂ ਹੋ ਕੇ ਤੁਰੀਆਂ ਫਿਰਨਗੀਆਂ।
ਹਾਂਜੀ ਹਾਂਜੀ
ਮਤਲਬ ਕਿ ਉਸ ਤਰ੍ਹਾਂ ਹੀ ਕੱਟੀਆਂ ਠੰਡੀਆਂ ਧੀਰੀਆਂ ਨਸਲ ਵਾਲੀ ਜਿਹੜੀ ਉੱਧਰ ਦੀ ਝੋਟੀ ਹੈ ਨਾ, ਉਹ 100 ਦੇ ਵਿੱਚੋਂ ਇੱਕ ਦੋ ਹੀ ਕਿਤੇ ਮਾੜੀਆਂ ਨਿਕਲਦੀਆਂ ਜੀ।
ਹਾਂਜੀ ਹਾਂਜੀ।
ਬਾਕੀ ਸਾਰੀਆਂ ਤੁਹਾਨੂੰ ਪਤਾ ਚੰਗੀਆਂ, ਬੱਚਾ ਮਰ ਜੇ ਕੋਈ ਪਰਵਾਹ ਨਹੀਂ ਇਹਨਾਂ ਨੂੰ, ਪਹਾੜਾ ਸੁੱਟੋ, ਦਾਣਾ ਸੁੱਟੋ ਤੇ ਚੋਲੋ।
ਵਾਕਿਆ ਲੇਵਾ ਭਾਊ ਦੀ ਗੱਲ ਵਾਂਗੂ ਸੱਜਣੋ, ਕਿਆ ਬਾਤ ਆ
ਗਾੜੀਓ ਕਿੰਨਾ ਚੌੜਾ ਜੀ। ਜਿੱਦਣ ਪੀਕ ਤੇ ਦੁੱਧ ਆਈ, ਮੈਨੂੰ 15 ਕਿਲੋ ਦੀ ਉਹਨਾਂ ਨੇ ਗਾਰੰਟੀ ਦਿੱਤੀ।
ਸੱਜਣੋ। ਜੇ ਕੈਮਰਾ ਇੱਥੇ ਰੱਖੀਏ ਤਾਂ ਤੁਹਾਨੂੰ ਜੱਜਮੈਂਟ ਨਹੀਂ ਆਉਣੀ ਵੀ ਝੋਟੀ ਪਹਿਲਣ ਦਾ ਲੇਵਾ। ਵੇਖੋ ਕਿੰਨਾ ਟੌਪ ਦਾ ਲੇਵਾ ਕਰਮ ਵਾਲੀ ਨੇ ਤਿਆਰ ਕੀਤਾ। ਜਿਹੜੇ ਘਰੇ ਜਾਵੜੀ ਨਾ ਤੇ ਯਾਦ ਕਰੋਗੇ।
ਇੱਕ ਹੋਰ ਚੀਜ਼ ਵੇਖਣ ਵਾਲੀ ਜੀ, ਆਹ ਸਿੰਗ ਵੇਖੋ ਓਰੀਜਨਲ ਸੰਘਰਿਆਂ, ਕੋਈ
ਹਾਂਜੀ ਹਾਂ, ਦੋਵੇਂ ਜਿਵੇਂ ਕੁਦਰਤ ਨੇ ਘੜ ਕੇ ਲਾਏ ਹੁੰਦੇ ਨਾ।
ਤਿੰਨਾਂ ਝੋਟੀਆਂ ਦੇ ਸਿੰਗਾਂ ਨੂੰ ਕੋਈ ਛੇੜਖਾਨੀ ਨਹੀਂ ਕੀਤੀ।
ਨਹੀਂ ਕੀਤੀ, ਕੋਈ ਸ਼ੱਕ ਨਹੀਂ, ਰੀਜਨਲ ਆ।
ਆਹ ਓਰੀਜਨਲ।
ਤੇ
ਤੇ ਝੋਟੀਆਂ ਹੋਰ ਸ਼ਾਇਦ ਇੱਕ ਦੋਵਾਂ ਦਿਨਾਂ ਤੱਕ ਮਾਰਾਂਗੇ ਚੱਕਰ, ਲਿਆਉਂਦੇ ਆ।
ਹਾਂਜੀ
ਹੁਣ ਬਸ ਸ਼ੁਰੂ ਹੀ ਆ ਕੰਮ, ਤੂੜੀ ਤਾਂ ਦਾਣੇ ਦੂਣੇ ਪੱਕਾ ਸਾਂਭਿਆ ਗਿਆ।
ਹਾਂ, ਹੁਣ ਤਾਂ ਟਾਪੋ ਟਾਪ ਚੱਲਣਾ ਆਪਣਾ।
ਸੰਧੂ ਸਾਹਿਬ, ਝੋਟੀਆਂ 6 ਹੀ ਲਿਆ ਕਰਨੀਆਂ ਵਾ, ਕੋਈ ਜ਼ਿਆਦੀਆਂ ਨਹੀਂ, ਕਿਉਂਕਿ ਜ਼ਿਆਦਾ ਮਾਲ ਨਹੀਂ, ਚਲੋ ਮਾਲ ਜ਼ਿਆਦਾ ਸਾਂਭਿਆ ਨਹੀਂ ਜਾਂਦਾ।
ਠੀਕ ਆ ਜੀ। ਹਾਂਜੀ,
ਤੇ ਇਹਨਾਂ ਦਾ ਤੇ ਇੱਕ ਹੋਰ ਵੀ ਸੋਖਾ, ਤੂੜੀ ਪਾਓ, ਵੰਡ ਪਾਓ ਤੇ ਵਿਹਲੇ ਦੇ ਵਿਹਲੇ।
ਵੇਲੇ ਦੇ ਵੇਲੇ।
ਝੋਟੀ ਕੱਟੀ ਤੇ ਆ 1.5 ਲੱਖ ਦੀ ਏ, ਤੁਹਾਡੀ ਸਮਝ ਦਾ ਕਿੰਨਾ ਮੁੱਲ ਕਰ ਦਈਏ?
ਠੀਕ ਆ ਜੀ। ਨਹੀਂ ਆਪਾਂ ਜਾਇਜ਼ ਜੀ।
ਕੱਟੀ 1.5 ਲੱਖ ਦੀ ਜੀ।
ਠੀਕ ਆ।
ਹਾਂ, ਕੱਟੀ ਦਾ ਨਹੀਂ ਕੋਈ ਮੁੱਲ।
ਨਹੀਂ ਨਹੀਂ, ਕੱਟੀ ਹੀਰਾ।
ਕੱਟੀ ਮੇਰੇ ਕੋਲ ਨਾ ਵਿਕੇ, ਮੈਂ ਸੰਧੂ ਸਾਹਿਬ 14 ਕੰਡੇ ਦੇ ਚਾੜ ਕੇ 14 ਕਿਲੋ ਦੁੱਧ ਚੋ
ਨਹੀਂ ਭਾਊ, ਇਹ ਤਾਂ ਕਰਮ ਵਾਲੀ ਗਈ, ਇਹ ਤਾਂ ਵਿਕ ਜਾਣੀ, ਆਪਾਂ ਮੁੱਲ ਕਰ ਦਈਏ ਵੀ ਇੰਨੇ ਦੀ ਦੇ ਦੀ।
ਹੈ। ਥਣ ਵੇਖੋ ਹੁਣ ਪਸਮੀ ਜੇ, ਵੇਖੋ ਥਣ ਵੇਖੋ ਕੀ ਚੀਜ਼ ਬਣਾਇਆ।
ਹਾਂ, ਇਹਨੇ ਧਾਰ ਦਿੱਤੀ ਨਾ, ਵਾਕਈ ਲੇਵਾ ਵਿਖਾ ਕੇ ਰੂਹ ਖੁਸ਼ ਹੋਈ ਆ।
ਹਾਂ,
ਵੇਖੋ ਸੱਜਣੋ, ਚਾਰਾਂ ਥਣਾਂ ਦਾ ਨਾ ਕਿੱਲੇ ਠੋਕ ਗਈ ਕਰਮਾਂ ਵਾਲੀ, ਜਿਉਂਦੀ ਰਵੇ।
ਫੁੱਟ ਗਾੜੀਆਂ ਚੱਡਾ ਚੌੜਾ ਹੋਊਗਾ।
ਭਾਊ ਜੀ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, 1.5 ਦੀ ਦਈਏ ਕੱਟੀ ਕੇ, ਕੱਟੀ ਬੜੀ ਚੰਗੀ ਏ।
ਨਹੀਂ, ਡੇਢ ਦੀ ਨਾ ਦੇਈਏ, ਬਹੁਤ ਚੰਗੀ ਆ, ਪਰ ਚਲੋ ਕਿਸੇ ਭੈਣ ਭਰਾ ਦਾ ਕਰ ਦਈਏ ਮਾਨਤਾ ਨਾ, ਕਿ ਜੱਗੀ ਨੂੰ ਪੁੱਛੀਏ।
1.30 ਦੀ ਦੇ ਦਈਏ ਚਲੋ।
1,30,000।
ਮਿਲਦੀ ਨਹੀਂ ਜੇ, ਸੱਚੀ ਤੁਹਾਨੂੰ ਗੱਲ ਦੱਸੀਏ, ਪੈਸੇ ਜੇਬ 'ਚ ਪਾ ਕੇ ਤੁਰੇ ਫਿਰੀਏ, ਇਹੋ ਜਿਹੀ ਕੱਟੀ ਨਹੀਂ ਜੇ ਲੱਭਦੀ, ਸੱਚੀ ਤੁਹਾਨੂੰ ਗੱਲ ਦੱਸਾਂ।
ਨਹੀਂ ਮਿਲਦੀ, ਇਹ ਚ ਕੋਈ ਇਹ ਚ ਕੋਈ ਦੋ ਰਾਇ ਨਹੀਂ।
ਇਹ ਦੋ ਆ, ਮਗਰ ਵੀ ਕੱਟੀ ਤੇ ਆਪ ਵੀ ਕੱਟੀ।
M29 ਵਾਲੀ ਵੀ ਤੋਹਫਾ ਤੇ ਲਾਸਟ ਵਾਲੀ ਉਦੋਂ ਤੋਹਫਾ ਹਨਾ।
ਸੰਧੂ ਸਾਹਿਬ, ਇਹਦੀ ਚਾਵੜੀ ਤਿੰਨੇ ਮਈਆਂ ਸਿਫਤ ਕਿਹਦੀ ਕਰਾਂ ਤੇ ਕਿਹਦੀ ਨਾ ਕਰਾਂ।
ਕਿਹਦੀ ਨਾ ਕਰੀਏ।
ਹੁਣ ਅੱਗੇ ਬਾਈ ਹਣੀ ਮੈਨੂੰ ਡੇ ਫੋਨ ਕਰਨਾ ਹੋਇਆ, ਵੀਡੀਓ ਅਸੀਂ ਪਾਉਣੀ ਆ, ਆਂਦੇ ਚੰਗੀ ਕਿਹੜੀ ਜਿਹੜੀ ਤੁਹਾਡੀ ਤੇ?
ਹਾਂਜੀ,
ਮੈਂ ਕਿਹਾ ਯਾਰ ਮੈਂ ਤਾਂ ਕੀ ਦੱਸਾਂ, ਤਿੰਨੇ ਚੰਗੀਆਂ।
ਆਹੀ ਮਾੜੀ ਕਰਕੇ ਲਈ ਨਹੀਂ ਕੋਈ ਤਿੰਨੇ।
ਚਲੋ ਬੰਦੇ ਆਪਣੇ ਥੋੜੇ ਰਿਸ਼ਤੇਦਾਰ ਜੇ ਵੀ ਸੀ, ਉਹ ਆਂਦੇ ਚੰਗੀ, ਮੈਂ ਕਿਹਾ ਵੀ ਤਿੰਨੇ ਇੱਕ ਦੂਜੀ ਤੋਂ ਤਾਂ ਤੋਂ ਤਿੰਨੇ ਭਾਵੇਂ ਲੈ ਜਾਓ।
ਠੀਕ ਆ, ਤਾਂ ਤੋਂ ਤਾਂ ਹੀ।
ਮੈਂ ਕਿਹਾ
ਤੇ ਜੱਗੀ ਕਰਖਾਂ ਨੂੰ ਪਿੱਛੋਂ ਫੇਰ ਮਰਾ ਦਈਏ ਝਾਤ ਆਪਾਂ ਆਪਣੇ ਪਿਆਰ ਕਰਨ ਵਾਲਿਆਂ ਨੂੰ।
ਫੇਰ ਐਨ ਕਰ ਸੰਧੂ ਸਾਹਿਬ, 1000 ਛੋੜ ਆਖਿਆ ਕਰ ਦਾਂਗੇ, 1000 ਇਹਦੀ ਵੀ ਛੋੜ ਕਰ ਦਾਂਗੇ।
ਹਾਂਜੀ
ਪਹਿਲੇ ਨੰਬਰ ਵਾਲੀ ਵੀ 129 ਦੀ, ਇਹ ਵੀ 129 ਦੀ।
ਠੀਕ ਆ। ਤੇ ਕਿਸੇ ਨੂੰ ਮਾੜੀ ਤਾਂ ਨਹੀਂ ਭਾਊ ਘਰੇ ਰੱਖਣ ਨੂੰ ਝੋਟੀ ਹਨਾ, ਆਉਂਦੇ ਸੂਏ ਨੂੰ ਰੁਪਈਏ ਵੀ ਰਲਾਊਗੀ।
ਸੰਧੂ ਸਾਹਿਬ, ਜਿਹੜੀ ਤਿੰਨਾਂ ਝੋਟੀਆਂ ਚੋਂ ਜਿਹੜੀ ਕਿਸੇ ਨੇ ਤੋਕੜ ਦੇਣੀ ਹੋਵੇ, ਬੱਚਾ ਵਿਚਾਰੇ ਭਾਵੇਂ 6-6 ਕਿਲੋ ਦੁੱਧ ਦੇਣ, 90-90 ਹਜ਼ਾਰ ਦੀਆਂ ਮੈਂ ਲੈ ਲਊ।
ਕਿਆ ਬਾਤ। ਹਾਂਜੀ, ਕੋਈ ਸ਼ੱਕ ਨਹੀਂ ਫੇਰ ਹੁਣ।
ਉਹ ਤੇ ਕੱਟੀ ਵੀ ਲੈਣ ਦਾ ਸਾਡਾ ਮਨ ਕਰਦਾ ਵਾ, ਮੈਂ ਹੀ ਇਰਾਦਾ ਰੱਖਣ ਦਾ ਘਰ, ਕੱਟੀ ਜ਼ਿਆਦਾ ਚੰਗੀ ਹੈ। ਆ ਵੇਖੋ ਚੁੰਗੀ ਜਾਂਦੀ ਮਗਰੋਂ, ਇਹਨੂੰ ਪਰਵਾਹ ਹੀ ਕੋਈ ਨਹੀਂ।
ਹਾਂ, ਕੋਈ ਸ਼ੱਕ ਨਹੀਂ। ਤੇ ਸੱਜਣੋ ਹੁਣ ਵੱਡੀਆਂ ਆਫਰਾਂ ਭਾਊ ਨਿੰਮੇ ਦੀਆਂ ਹੁੰਦੀਆਂ ਹਰ ਵੀਡੀਓ 'ਚ।
ਸੰਧੂ ਜਾਈਦਾ ਬਾਹਰ, ਲੋਕੀ ਆਂਦੇ ਹੌਲੇ ਮੁੱਲ ਦੀਆਂ ਲਿਆਓ।
ਹਾਂਜੀ। ਹਾਂ, ਪਰ ਕਰੀਏ ਕੀ?
ਹੌਲੇ ਮੁੱਲ ਦੀਆਂ ਪਿੰਡਾਂ ਪਿੰਡਾਂ 'ਚ ਜਾਈਦਾ, ਜਿਹੜੀ ਚੌਥੇ ਸੂਏ ਨਾ, ਉਹ ਵੀ ਲੱਖ ਮੰਗ ਕੇ ਬਹਿ ਜਾਂਦਾ ਤੇ ਉਹ ਮਈਆਂ ਜਾਈਦੀਆਂ ਨਹੀਂ ਆਵੇ, ਕੋਈ ਢਿੱਡ ਨਹੀਂ ਮਈਆਂ ਛੱਡੇ ਐ ਪੂਰਾ ਸ਼ਮ ਕਰ ਗਈਆਂ ਮਈਆਂ ਵਾ।
ਹਾਂ, ਮੰਗਦੇ, ਕੋਈ ਸ਼ੱਕ ਨਹੀਂ, ਕੋਈ ਦੋ ਰਾਇ ਨਹੀਂ। ਹਾਂ,
ਇਹਨਾਂ ਦੇ 10-10 ਸੂਏ ਚੋਲਾ ਤਾਂ ਵੀ ਝੋਟੀਆਂ।
ਤਾਂ ਵੀ ਕਰਮ ਵਾਲੀਆਂ ਦੇ ਇਹਦੇ ਰੁਪਈਏ ਜੇਬ 'ਚ ਹੀ ਆ।
ਸਿੰਘ ਨਿੱਕੀ ਆਏ, ਸਿੰਘ ਵਧਣੇ ਥੋੜਾ ਕਿਤੇ, ਜਦੋਂ ਦਿਲ ਕਰੇ ਉਦੋਂ ਰੁਪਈਏ ਵੱਟ ਲਏ, ਅੱਜ ਮੈਂ ਲੈ ਜੇ ਇੱਕ ਮਹੀਨੇ ਨੂੰ 5000 ਘੱਟ ਕਰਕੇ ਤੇ ਫੇਰ ਭਾਵੇਂ ਮੈਂ ਵੇਚ ਸੋਨਾ ਵਾ।
ਹਾਂ, ਉਦੋਂ ਹੀ ਵੱਟ ਲਏ ਅਗਲੇ ਦੇ ਪੈਸੇ। ਵਾਕਿਆ ਕੋਈ ਸ਼ੱਕ ਨਹੀਂ, ਇਹ ਤਾਂ ਕਰਮ ਵਾਲੀਆਂ ਹੀਰੇ ਆ।
ਹਾਂ ਹਾਂਜੀ ਹਾਂਜੀ।
ਲਓ ਵੀ ਸੱਜਣੋ, ਵੀਡੀਓ ਕਵਰ ਕਰ ਲਈ ਆ ਪਿੰਡ ਮੱਤੇਵਾਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਤੇ ਭਾਊ ਨਿੰਮੇ ਕੋਲੇ ਟੌਪ ਦੇ ਹੀਰੇ ਵਿਖਾਏ ਆ ਤਿੰਨ, ਤੇ ਕਰਕੇ ਨਾ ਤਸੱਲੀ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ, ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ, ਗੱਲਾਂ ਬਾਤਾਂ ਹੋਈਆਂ ਤੇ ਕਰਿਓ ਲਾਈਕ ਸ਼ੇਅਰ, ਤੇ ਟੌਪ ਦਾ ਕੰਮ ਆ ਭਾਊ ਦਾ, ਵੱਡੀਆਂ ਆਫਰਾਂ ਹੁੰਦੀਆਂ ਹਰ ਵੀਡੀਓ ਦੇ ਵਿੱਚ।